ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਕੱਲ ਨੂੰ ਆਪਣੇ ਸਕੂਲ ਦੇ ਵਿੱਚ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਅੱਜ ਆਪਣੇ ਸਕੂਲ ਵਿੱਚ ਰਾਵਣ ਬਣੀ ਜਾਂਦਾ। ਇਹ ਟਾਈਮ ਹੈ ਸਾਡੀ ਪਲੱਸ ਟੂ ਆ, ਠੀਕ ਹੈ। ਕੱਲ ਨੂੰ ਮਚਾ ਦੇਣਾ, ਕੱਲ ਨੂੰ ਰਾਵਣ ਦੁਸ਼ਹਿਰਾ ਕੱਲ ਨੂੰ, ਠੀਕ ਹੈ, ਜਿਹਨੂੰ ਆਪਾਂ ਕਹਿ ਦਿੰਦੇ ਆ। ਅੱਜ ਹੈਗੀ ਆ ਕਿੰਨੀ ਤਰੀਕ ਆ ਅੱਜ? ਇੱਕ ਤਰੀਕ ਆ, ਦੋ ਤਰੀਕ ਨੂੰ ਦੁਸ਼ਹਿਰਾ, ਕੱਲ ਨੂੰ ਗਾਂਧੀ ਜਯੰਤੀ ਵੀ ਆ।
ਅੱਜ ਇੱਕ ਤਰੀਕ ਹੈ ਜੀ।
ਹੁਣ ਆਪਾਂ ਵਿਖਾਉਣੇ ਤੁਹਾਨੂੰ ਰਾਵਣ ਵਿਖਾਉਣੇ ਆ, ਆਜੋ ਓਏ ਪਰੇ ਹੋ।
ਤੁਹਾਨੂੰ ਰਾਵਣ ਦਿਖਾਉਣਾ ਜੀ।
ਹੁਣ ਤੁਹਾਨੂੰ ਆਪਾਂ ਰਾਵਣ ਦਿਖਾਉਣੇ ਆ, ਰਾਵਣ ਕਿਵੇਂ ਦਾ ਬਣਿਆ ਹੈ।
ਆਹ ਵੇਖੋ ਜੀ ਰਾਵਣ ਦਾ ਮੂੰਹ।
ਆ ਮੁੰਡੇ ਆ ਮੁੰਡੇ ਲੱਗੇ ਪਏ ਨੇ, ਪਰੇ ਹੋ ਸ਼ਿੱਦਤ ਨਾਲ ਸ਼ਿੱਦਤ ਨਾਲ ਲੱਗੇ ਪਏ ਨੇ, ਵਾਲ ਬਣਾ ਰਹੇ ਨੇ ਪਹਿਲਾਂ ਰਾਵਣ ਦਾ। ਓਏ ਤੁਹਾਨੂੰ ਅਸੀਂ ਮੂੰਹ ਵੀ ਵਿਖਾਉਣੇ ਆ, ਦੇਖੋ ਪਰੇ ਓਏ। ਰਾਵਣ ਦਾ ਮੂੰਹ ਬਹੁਤ ਹੀ ਸੋਹਣਾ ਬਣਾਇਆ ਮੁੰਡਾ, ਤਕੜਾ ਆਰਟਿਸਟ ਆ ਇਹ। ਆਪਾਂ ਹੁਣ ਸਾਡਾ ਲੱਗਿਆ ਪਿਆ ਰਾਵਣ ਦਾ ਮੂੰਹ ਬਣਾਉਣ, ਵੇਖੋ ਹੁਣ ਤੁਸੀਂ।
ਯਾਰ ਮੈਂ ਵੀ ਤਾਂ ਗਿੱਚੀ ਬਣਾਉਣ ਲੱਗਿਆ ਹੀ ਮੈਂ।
ਆ ਜੇ ਪਾਲ ਇੰਦਰ ਅਗਲੇ ਅਰਗੇ ਲੱਗੇ ਪਏ, ਕਾਸ਼ੀ ਵੀ ਲੱਗਿਆ ਪਿਆ ਸਾਡਾ ਗਿੱਚੀ ਬਣਾਉਣ। ਤੇ ਉਹ ਮੁੰਡੇ ਉਧਰ ਵੇਖ, ਤੇ ਆ ਸਾਰੇ ਆਪਣੇ ਸਕੂਲ ਦੇ ਬੱਚੇ ਬੈਠੇ ਨੇ, ਉਹ ਵੇਖ ਰਹੇ ਨੇ, ਠੀਕ ਹੈ।
ਓਏ ਆ ਬਾਜ ਆ ਮੁੰਡਾ ਹੀ ਬਾਜ
ਤੇ ਮੁੰਡੇ ਆਨੰਦ ਵੀ ਲੈ ਰਹੇ ਨੇ, ਗਾਣੇ ਵੀ ਲੱਗੇ ਰਹੇ ਲੱਗੇ ਹੋਏ ਨੇ, ਠੀਕ ਹੈ। ਤੇ ਹੁਣ ਆਪਾਂ ਤੁਹਾਨੂੰ ਦਿਨ ਢਲਦਾ ਢਲਦਾ ਜਾ ਰਿਹਾ ਹੈ, ਕਿਉਂਕਿ ਫਿਰ ਵੀਡੀਓ ਤਾਂ ਬਣਨੀ ਨਹੀਂ ਰਾਤ ਨੂੰ, ਮੁੰਡੇ ਹੀ ਬੈਠੇ ਨੇ ਵਾਧੂ, ਠੀਕ ਹੈ। ਹੁਣ ਆਪਾਂ ਉਧਰ ਧਿਆਨ ਦਿੰਦੇ ਹਨ।
ਉਧਰ ਉਧਰ ਉਧਰ
ਉਹ ਮੁੰਡੇ ਨੱਚ ਵੀ ਰਹੇ ਨੇ।
ਅੰਕਲ ਜੀ, ਸਾਡੀ ਰਮਨ ਦੀ ਅੰਕਲ ਜੀ, ਸਾਡੀ ਦਿੱਤੇ ਦੋਵਾਂ ਦੀ।
ਇਹ ਆਈ ਬਾਜ। ਆਹ ਦੇਖੋ ਇਹ ਮੁੰਡੇ ਗਿੱਚੀ ਬਣਾਉਣ ਲੱਗ ਰਹੇ ਨੇ। ਇਹ ਮੁੰਡੇ ਨਾ ਆਇਆ ਇੰਦਰ ਜਿਹੜਾ ਹੈਗਾ ਸਾਡਾ, ਅਜੇ ਪਾਲ ਹੈਗਾ, ਕਾਛੀ, ਇਹ ਪਵਨ ਹੋਰੀ, ਇਹ ਪਹਿਲਾਂ ਦੇ ਲੱਗੇ, ਬਹੁਤ ਪਹਿਲਾਂ ਦੇ ਲੱਗੇ ਨੇ। ਇਹਨਾਂ ਦੀ ਬਹੁਤ ਮਿਹਨਤ, ਇਹਨਾਂ ਨੇ ਚਾਂਦੀ ਦੇ ਆ ਕੜੇ ਵੀ ਪਾਏ ਨੇ, ਵਿੱਚ ਨਹੀਂ ਬੋਲਣਾ ਯਾਰ,
ਮੇਕਅਪ ਆਰਟਿਸਟ ਨੇ।
ਠੀਕ ਹੈ। ਅੱਖਾਂ ਦੇਖੋ ਤੁਸੀਂ, ਪੂਰੀ ਡਿਟੇਲਿੰਗ ਕੀਤੀ ਗਈ ਹੈ। ਕਿਹਦੇ ਵੱਲੋਂ?
ਪਵਨਦੀਪ ਸਿੰਘ, ਅਜੇ ਤੇ ਕਾਛੀ।
ਪਵਨਦੀਪ ਸਿੰਘ ਵੱਲੋਂ। ਤੇ ਹੋਰ ਇਹ ਤਾਂ ਸਾਡੇ ਇੱਕ ਦਿਨ ਚ ਬਣਿਆ ਹੈ, ਬਹੁਤ ਵਧੀਆ, ਠੀਕ ਹੈ।
ਆਏ ਦਾੜੀ ਓਏ, ਰਾਵਣ ਦਾੜੀ ਓਏ।
ਮੁੰਡੇ ਚੌੜ ਵੀ ਕਰ ਰਹੇ ਨੇ।
ਰਾਵਣ ਬਹੁਤ ਹੀ ਸੋਹਣਾ ਬਣਦਾ।
ਓਏ ਇਹ ਮੁੰਡਾ ਹੀ ਬਾਜ ਨਹੀਂ, ਇਹ ਮੁੰਡਾ ਹੀ ਰਾਵਣ।
ਹੂੰ। ਹਾਂ ਵੀ ਹਾਂ, ਚਿੜੀ ਚਿੜੀ ਦੀ ਵੀ ਸੁਣ।
ਓਏ ਹਲਾਓ ਨਾ ਓਏ।
ਚਿੜੀ
ਇਹ ਹੈ।
ਹਾਂ, ਬੋਲ।
ਚਿੜੀ ਬੋਲ,
ਮੈਂ ਬੋਲਣਾ, ਕੀ ਬੋਲਣਾ?
ਚੈ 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 ਕਰੂਗਾ।
ਇਹ ਰਾਵਣ ਦਾ ਮੂੰਹ ਹੈ ਜੀ।
ਗੌਰ ਵੀ ਹੋ ਰਿਹਾ ਸਾਡਾ ਥੋੜਾ।
ਕਾਲਾ ਰੰਗ ਬਣਾ ਲਾ ਮਾੜਾ ਜਿਹਾ। ਇਹਦੇ ਨਾਲ ਹੀ ਸਾਡਾ ਦੁਸ਼ਹਿਰਾ ਬਹੁਤ ਹੀ ਤਕੜਾ ਮਾਹੌਲ ਤੇ ਹੈ। ਸਾਡੇ ਨਾਲ ਸਾਥੀ
ਇਹ ਸਪੋਰਟਸ ਕੈਪਟਨ ਨਹੀਂ ਸਾਡੇ ਗੁਰਪ੍ਰੀਤ ਸਿੰਘ।
ਬਸ ਬਸ ਮੈਂ ਦੋ ਸ਼ਬਦ।
ਅੰਕਲ ਜੀ, ਵੀਡੀਓ ਆਨ ਦੋ।